ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਜੌਬ ਅਪਡੇਟ ਆਪਣੀ ਰਹਿਣ ਵਾਲੀ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੀ ਕਿ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਜੀ 8 ਅਗਸਤ ਤੇ ਆਫਲਾਈਨ ਇਸ ਦੀ ਅਪਲਾਈ ਕਰਨ ਦੀ ਡੇਟ ਹੈਗੀ ਜੀ 14 ਅਗਸਤ। ਇਸ ਨੂੰ ਤੁਸੀਂ ਆਨਲਾਈਨ ਅਤੇ ਆਫਲਾਈਨ ਦੋਨੇ ਤਰੀਕਿਆਂ ਨਾਲ ਹੀ ਭਰਨਾ ਹੈ। ਪਹਿਲਾਂ ਆਨਲਾਈਨ ਕਰਨਾ, ਉਸਦਾ ਪ੍ਰਿੰਟ ਆਊਟ ਕੱਢ ਕੇ ਤੁਸੀਂ ਆਪਣੇ ਡਾਕੂਮੈਂਟ, ਐਕਸਪੀਰੀਅੰਸ ਸਰਟੀਫਿਕੇਟ ਨਾਲ ਲਾ ਕੇ ਤੁਸੀਂ ਆਫਲਾਈਨ ਵੀ ਸੈਂਡ ਕਰਨੇ ਆ। ਇਸ ਦੀ ਪੂਰੀ ਡਿਟੇਲ ਆਪਾਂ ਵੀਡੀਓ 'ਚ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਆਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਸਾਡੇ ਥੱਲੇ ਦਿੱਤੇ ਹੋਏ WhatsApp number ਦੇ ਉੱਤੇ PDF ਭੇਜ ਕੇ ਸਾਡੇ ਤੋਂ ਆਨਲਾਈਨ ਅਪਲਾਈ ਕਰਵਾ ਸਕਦੇ ਹੋ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਵੈਕੈਂਸੀਆਂ ਦੀ। ਸਾਰੀਆਂ ਕੰਟਰੈਕਟ ਬੇਸ ਵੈਕੈਂਸੀਆਂ। ਇੱਕ ਤਾਂ ਤੁਹਾਨੂੰ ਮੇਨ ਇਸ ਦੇ ਵਿੱਚ ਪੁਆਇੰਟ ਦੇ ਜੋ ਦੱਸ ਰਿਹਾ ਜੀ, ਪਹਿਲਾਂ ਤਾਂ ਜਿਹੜਾ ਸੈਕਿੰਡ ਨੰਬਰ ਦਾ ਆਪਸ਼ਨ ਆਉਂਦਾ, ਇਹਦੇ ਵਿੱਚ ਹੈਗਾ ਐਡਰੈਸ ਤੇ ਕਿੰਨੀ ਤੁਹਾਡੀ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ, ਜਿਸ ਦਾ ਕਿ ਤੁਸੀਂ ਆਨਲਾਈਨ ਅਪਲਾਈ ਕਰਨਾ ਉਸ ਟਾਈਮ ਕਿੰਨੀ ਐਪਲੀਕੇਸ਼ਨ ਫੀਸ ਰਹਿਣੀ, ਉਹ ਵਾਲੀ ਤੁਸੀਂ ਜ਼ਰੂਰ ਚੈੱਕ ਕਰਦੇ ਰਹੋ ਜੀ। ਦੂਜੀ ਗੱਲ, ਜਿਹੜੀਆਂ ਵੈਕੈਂਸੀਆਂ ਹੈਗੀਆਂ ਜੀ ਪਰ ਟੀਚਿੰਗ ਵਾਲੀਆਂ, ਇਹਦੇ ਵਿੱਚ ਸਾਰਿਆਂ ਵਿੱਚ ਤੁਹਾਡੇ ਕੋਲੇ ਬੈਚਲਰ ਡਿਗਰੀ ਤੇ ਪੋਸਟ ਗ੍ਰੈਜੂਏਟ ਡਿਗਰੀ ਔਰ PhD ਤੁਹਾਡੇ ਕੋਲੇ ਸਾਰੀਆਂ ਵੈਕੈਂਸੀਆਂ ਦੇ ਵਿੱਚ ਹੋਣੀ ਚਾਹੀਦੀ ਹੈ। ਉਸ ਬਾਰੇ ਆਪਾਂ ਅੱਗੇ ਡਿਟੇਲ 'ਚ ਦੱਸਦੇ ਹਾਂ। ਸਭ ਤੋਂ ਪਹਿਲਾਂ ਜੀ ਵੈਕੈਂਸੀਆਂ ਦੀ ਗੱਲ ਕਰਦੇ ਹਾਂ। ਵੈਕੈਂਸੀਆਂ ਹੈਗੀਆਂ ਜੀ University Librarian, Directorate Research, Director Extension Education, Director Communication, Biochemist, Scientist, Plant Dermatologist, Botanist, Plant Pathologist, Economist, Scientist Cotton Technology ਦੇ ਵਿੱਚ, ਪਲਾਂਟ ਬਰੀਡਰ, ਅਸਿਸਟੈਂਟ ਪ੍ਰੋਫੈਸਰ ਦੀਆਂ Physics, Statistics, Apparel and Textile, Zoology, Chemistry ਤੇ ਬੋਟਨੀ ਦੇ ਅਸਿਸਟੈਂਟ ਪ੍ਰੋਫੈਸਰ ਦੀਆਂ ਵੈਕੈਂਸੀਆਂ ਨੇ। ਉਸ ਤੋਂ ਬਾਅਦ Assistant Professor English, Journalism, Computer Science, Business Management, Mechatronics ਅਤੇ ਮੈਡੀਕਲ ਅਫਸਰ ਦੀਆਂ ਵੈਕੈਂਸੀਆਂ, ਜਿਸ ਦੀ ਕਿ ਐਪਲੀਕੇਸ਼ਨ ਫੀਸ 1298 ਰੁਪਏ ਰਹਿਣ ਵਾਲੀ ਹੈ। ਤੇ ਇਸ ਦਾ ਜੋ ਐਡਰੈਸ, ਜਿਸ ਐਡਰੈਸ ਤੇ ਤੁਸੀਂ ਆਫਲਾਈਨ ਆਪਣੇ ਡਾਕੂਮੈਂਟ ਭੇਜਣੇ ਆ ਜੀ, ਉਹ ਰਹਿਣ ਵਾਲਾ ਜੀ Room number 58, Office of Registrar, Thapar Hall, PAU, Ludhiana। ਇਸ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟ ਭੇਜਣੇ ਆ। ਉਸ ਤੋਂ ਬਾਅਦ ਜੋ ਵੈਕੈਂਸੀਆਂ ਜੀ, ਜੂਨੀਅਰ ਇੰਜੀਨੀਅਰ ਸਿਵਲ ਦੀ ਵੈਕੈਂਸੀ ਹੈ। ਐਡਰੈਸ ਰਹਿਣ ਵਾਲਾ ਜੀ ਅਸਟੇਟ ਆਫਿਸ, ਥਾਪਰ ਹਾਲ, PAU Ludhiana. ਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ ਟੋਟਲ ਦੋ ਇਹਨਾਂ ਦੀਆਂ ਵੈਕੈਂਸੀਆਂ, ਉਹਨਾਂ 'ਚ 590 ਰੁਪਏ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਉਸ ਤੋਂ ਬਾਅਦ junior draftsman, medical lab technician, multipurpose health worker female, store keeper ਤੇ ਸਿਨੇਮਾ ਆਪਰੇਟਰ ਦੀਆਂ ਵੈਕੈਂਸੀਆਂ ਦੀ ਟੋਟਲ 354 ਰੁਪਏ ਜੋ ਹੈ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। MLT, ANM ਅਤੇ ਸਟੋਰ ਕੀਪਰ ਦਾ ਐਡਰੈਸ ਰਹਿਣ ਵਾਲਾ ਜੀ room number 58, office of registrar, Thapar hall, PAU Ludhiana. Cinema operator ਵਾਸਤੇ ਐਡੀਸ਼ਨਲ ਡਾਇਰੈਕਟੋਰੇਟ ਕਮਿਊਨੀਕੇਸ਼ਨ ਸੈਂਟਰ ਲੁਧਿਆਣਾ ਦੇ ਐਡਰੈਸ ਦੇ ਉੱਤੇ ਤੁਸੀਂ ਆਪਣੇ ਡਾਕੂਮੈਂਟ ਭੇਜਣੇ ਆ। ਤੇ ਬੱਸ ਕਲੀਨਰ ਦੀ ਜੋ ਵੈਕੈਂਸੀ ਹੈ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਦੀ, ਤੇ 118 ਰੁਪਏ ਐਪਲੀਕੇਸ਼ਨ ਫੀਸ ਇਸ ਦੀ ਭਰਨ ਵਾਲੀ ਹੈ। ਜੋ ਗਰੁੱਪ ਸੀ ਅਤੇ ਡੀ ਦੀਆਂ ਵੈਕੈਂਸੀਆਂ ਨੇ, ਇਹ ਉੱਪਰ ਵਾਲੀਆਂ ਜਿੰਨੀਆਂ ਵੀ ਅਸਿਸਟੈਂਟ ਪ੍ਰੋਫੈਸਰ ਵਗੈਰਾ ਦੀਆਂ, ਸਾਰੀਆਂ ਕੰਟਰੈਕਟ ਬੇਸ ਦੀਆਂ ਵੈਕੈਂਸੀਆਂ ਨੇ ਤੇ ਬਾਕੀ ਰੈਗੂਲਰ ਵੈਕੈਂਸੀਆਂ ਅਨਾਉਂਸਮੈਂਟ ਕੀਤੀ ਗਈ ਹੈ। ਜਿਵੇਂ ਕਿ ਯੂਨੀਵਰਸਿਟੀ ਲਾਇਬ੍ਰੇਰੀਅਨ ਵਾਸਤੇ ਕੈਂਡੀਡੇਟ ਬੈਚਲਰ PhD ਹੋਣਾ ਚਾਹੀਦਾ, ਮਾਸਟਰ ਡਿਗਰੀ ਹੋਣਾ ਚਾਹੀਦਾ ਤੇ 12 ਸਾਲ ਦਾ ਐਕਸਪੀਰੀਅੰਸ। ਇਸੇ ਤਰ੍ਹਾਂ ਬਾਕੀ ਸਾਰੀਆਂ ਜਿੰਨੀਆਂ ਵੀ ਅਸਿਸਟੈਂਟ ਪ੍ਰੋਫੈਸਰ ਵਗੈਰਾ ਦੀਆਂ ਜਾਂ ਜਿਵੇਂ ਡਾਇਰੈਕਟਰ ਰਿਸਰਚ ਦੀਆਂ, ਇਸ ਦੇ ਵਿੱਚ ਸੇਮ 12 ਸਾਲ ਦਾ ਐਕਸਪੀਰੀਅੰਸ, PhD degree ਹੋਣੀ ਚਾਹੀਦੀ ਹੈ ਤੁਹਾਡੇ ਕੋਲੇ, ਮਾਸਟਰ ਡਿਗਰੀ ਜਿਸ ਸਬਜੈਕਟ ਵਾਸਤੇ ਤੁਸੀਂ ਅਪਲਾਈ ਕਰ ਰਹੇ ਹੋ। ਅਸਿਸਟੈਂਟ ਪ੍ਰੋਫੈਸਰ ਦਾ ਵੀ ਸੇਮ ਹੈ ਜੀ, ਬੈਚਲਰ ਡਿਗਰੀ ਹੋਣੀ ਚਾਹੀਦੀ ਹੈ, ਮਾਸਟਰ ਡਿਗਰੀ ਵੀ ਨਾਲ ਹੋਣੀ ਚਾਹੀਦੀ ਤੁਹਾਡੇ ਕੋਲੇ ਤੇ 60% ਮਾਰਕਸ ਤੇ ਮੈਟ੍ਰਿਕ। ਸਾਰੇ ਜਿੰਨੀਆਂ ਵੀ ਪੋਸਟਾਂ, ਸਾਰੀਆਂ ਵਿੱਚ ਤੁਹਾਡੇ ਮੈਟ੍ਰਿਕ ਦੇ ਵਿੱਚ ਪੰਜਾਬੀ ਲੈਂਗੁਏਜ ਜ਼ਰੂਰੀ ਹੈ। ਗਰੁੱਪ ਏ ਦੀਆਂ ਪੋਸਟਾਂ ਦੇ ਵਿੱਚ ਪੰਜਾਬੀ ਲੈਂਗੁਏਜ ਜੇ ਤੁਸੀਂ ਪਾਸ ਨਹੀਂ ਤਾਂ ਤੁਹਾਨੂੰ 1 ਸਾਲ ਦੇ ਅੰਦਰ ਪਾਸ ਕਰਨੀ ਹੋਣੀ ਜ਼ਰੂਰੀ ਹੈ। ਰਿਸਰਚ ਪੇਪਰ ਜਿਹੜਾ ਤੁਹਾਡਾ ਰੇਟਡ ਹੋਣਾ ਚਾਹੀਦਾ NASS assistant professor ਵਾਸਤੇ, ਸਕੋਰ ਜਿਹੜਾ ਹੋਣਾ ਚਾਹੀਦਾ NASS rated, ਠੀਕ ਹੈ ਜੀ। ਉਸ ਤੋਂ ਬਾਅਦ ਮੈਡੀਕਲ ਅਫਸਰ ਵਾਸਤੇ MBBS ਜਾਂ ਇਸ ਦੇ ਬਰਾਬਰ ਦੀ ਮੈਡੀਕਲ ਕਾਉਂਸਲ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ, ਪੰਜਾਬੀ ਲੈਂਗੁਏਜ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾ ਤੇ MD ਜੋ ਘੱਟੋ ਘੱਟ 2 ਸਾਲ ਐਕਸਪੀਰੀਅੰਸ ਵਾਲੇ ਨੂੰ ਪ੍ਰਾਇਓਰਟੀ ਇਸ ਵਿੱਚ ਦਿੱਤੀ ਜਾਊਗੀ। ਉਸ ਤੋਂ ਬਾਅਦ ਹੈ ਜੀ ਜੂਨੀਅਰ ਇੰਜੀਨੀਅਰ ਸਿਵਲ, ਘੱਟੋ ਘੱਟ second class diploma civil engineer ਦਾ ਤੁਹਾਡੇ ਕੋਲੇ ਹੋਣਾ ਚਾਹੀਦਾ, ਪੰਜਾਬੀ ਲੈਂਗੁਏਜ ਮੈਟ੍ਰਿਕ ਲੈਵਲ ਦੀ ਤੇ 18 ਤੋਂ 37 ਸਾਲ, 1/1/2025 ਤੱਕ ਦੀ ਤੁਹਾਡੀ ਏਜ 18 ਤੋਂ 37 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਤੁਹਾਡਾ ਰਿਟਨ ਟੈਸਟ ਰਹਿਣ ਵਾਲਾ, ਜਿਸ ਦੇ ਵਿੱਚ ਕਿ ਟੈਕਨੀਕਲ ਪੋਸਟ ਰਿਲੇਟਡ ਹੋਊਗਾ ਤੁਹਾਡਾ ਟੈਸਟ, ਅਰਥਮੈਟਿਕ ਤੇ ਮੈਂਟਲ ਐਬਿਲਿਟੀ ਤੇ ਇੰਗਲਿਸ਼ ਦਾ ਪੇਪਰ ਰਹਿਣ ਵਾਲਾ। ਟੋਟਲ 150 MCQ question ਹੋਣਗੇ ਜੀ, ਜਿਹਦੇ ਵਿੱਚੋਂ 75 MCQ ਤੁਹਾਡੇ ਟੈਕਨੀਕਲ ਰਿਲੇਟਡ ਪੋਸਟ ਦੇ ਹੋਣਗੇ, 45 MCQ ਜਿਹੜੇ ਅਰਥਮੈਟਿਕ ਤੇ ਮੈਂਟਲ ਐਬਿਲਿਟੀ ਦੇ ਹੋਣਗੇ ਤੇ 30 MCQ ਤੁਹਾਡੇ ਇੰਗਲਿਸ਼ ਦੇ ਰਹਿਣ ਵਾਲੇ ਤੇ ਨੈਗੇਟਿਵ ਮਾਰਕਿੰਗ ਇਸ ਦੇ ਵਿੱਚ ਹਰ ਕੁਐਸਚਨ ਦੀ 1/4 ਰਹਿਣ ਵਾਲੀ ਹੈ।
ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀ same second class diploma electrical engineer ਦੇ ਵਿੱਚ, ਏਜ ਤੁਹਾਡੀ 18 ਤੋਂ 37 ਸਾਲ ਤੇ ਇਸ ਦਾ ਵੀ ਸੇਮ ਤੁਹਾਡਾ ਜੋ ਹੈ ਪੇਪਰ ਦਾ ਜੋ ਆਪਾਂ ਪਹਿਲਾਂ ਦੱਸਿਆ, ਸੇਮ ਉਸੇ ਤਰ੍ਹਾਂ ਦਾ ਪੇਪਰ ਇਸ ਵਿੱਚ ਵੀ ਆਉਣ ਵਾਲਾ ਹੈ। ਨੈਗੇਟਿਵ ਮਾਰਕਿੰਗ ਇਸ ਵਿੱਚ ਵੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਹੈ ਜੀ ਜੂਨੀਅਰ ਡਰਾਫਟਸਮੈਨ ਵਾਸਤੇ, ਜੋ ਕਿ ਐਸਸੀ ਕੈਟਾਗਰੀ ਵਾਸਤੇ ਰਿਜ਼ਰਵ ਵੈਕੈਂਸੀ। ਮੈਟ੍ਰਿਕ ਦੇ ਤੇ ਨਾਲ ਤੁਹਾਡਾ 2 ਸਾਲ ਦਾ ਡਿਪਲੋਮਾ ਡਰਾਫਟਸਮੈਨ ਸਿਵਲ ਇੰਜੀਨੀਅਰ ਦਾ ਹੋਣਾ ਚਾਹੀਦਾ ਹੈ, ਜਾਂ ਫਿਰ 3 ਸਾਲ ਦਾ ਡਿਪਲੋਮਾ ਸਿਵਲ ਇੰਜੀਨੀਅਰਿੰਗ ਦੇ ਵਿੱਚ, ਜਾਂ ਫਿਰ ਤੁਹਾਡੇ ਕੋਲ ਬੀਟੈਕ ਸਿਵਲ ਇੰਜੀਨੀਅਰ ਜਾਂ ਬੀ ਆਰਕੀਟੈਕਟ ਹੋਣੀ ਚਾਹੀਦੀ ਹੈ ਤੇ 2 ਸਾਲ ਦਾ ਟੈਕਨੀਕਲ ਐਕਸਪੀਰੀਅੰਸ ਕਿਸੇ ਵੀ ਯੂਨੀਵਰਸਿਟੀ, ਬੋਰਡ, ਕਾਰਪੋਰੇਸ਼ਨ ਜਾਂ ਗਵਰਨਮੈਂਟ ਜਾਂ ਰੈਪਿਊਟਡ ਫਰਮ ਦੇ ਅੰਡਰ ਹੋਣਾ ਚਾਹੀਦਾ। ਪੰਜਾਬੀ ਲੈਂਗੁਏਜ 10ਵੀਂ ਦੇ ਵਿੱਚ ਹੋਣੀ ਚਾਹੀਦੀ ਹੈ। ਏਜ 18 ਤੋਂ 37 ਸਾਲ ਵਾਲੇ ਅਪਲਾਈ ਕਰ ਸਕਦੇ ਆ। ਇਸ ਦੇ ਵਿੱਚ ਵੀ ਤੁਹਾਡਾ ਰਿਟਨ ਟੈਸਟ ਰਹਿਣ ਵਾਲਾ ਜੀ, ਜਨਰਲ ਇੰਗਲਿਸ਼, ਮੈਥਾਮੈਟਿਕਸ ਤੇ ਟੈਕਨੀਕਲ ਦਾ। 100 MCQ question ਹੋਣਗੇ, ਜਿਹਦੇ ਵਿੱਚ ਕੋਈ 20 ਕੁਐਸਚਨ ਇੰਗਲਿਸ਼ ਦੇ, ਜਨਰਲ ਇੰਗਲਿਸ਼ ਦੇ ਹੋਣਗੇ, 30 ਕੁਐਸਚਨ ਹੋਣਗੇ ਤੁਹਾਡਾ ਮੈਥਾਮੈਟਿਕਸ ਤੇ 50 ਕੁਐਸਚਨ ਤੁਹਾਡੇ ਜੋ ਹੈ ਟੈਕਨੀਕਲ ਟ੍ਰੇਡ ਦੇ ਤੌਰ ਤੇ ਹੋਣਗੇ। ਇਸ ਦੀ ਜੋ ਡੇਟ, ਟਾਈਮ ਸ਼ਡਿਊਲ ਤੁਹਾਡਾ ਟੈਸਟ ਦਾ, ਉਹ ਤੁਹਾਨੂੰ ਬਾਅਦ ਵਿੱਚ ਦੱਸ ਦਿੱਤਾ ਜਾਊਗਾ। ਉਸ ਤੋਂ ਬਾਅਦ ਹੈ ਮੈਡੀਕਲ ਲੈਬ ਟੈਕਨੀਸ਼ੀਅਨ ਦੀ ਵੈਕੈਂਸੀ। ਪਲੱਸ 2 ਪਾਸ ਹੋਣਾ ਚਾਹੀਦਾ ਕੈਂਡੀਡੇਟ ਸਾਇੰਸ ਨਾਲ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੋਲੇ ਡਿਪਲੋਮਾ ਐਮਐਲਟੀ ਦਾ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਜਾਂ ਫਿਰ ਐਮਐਲਟੀ ਡਿਪਲੋਮਾ ਤੇ 3 ਸਾਲ ਦਾ ਐਕਸਪੀਰੀਅੰਸ ਤੇ 1 ਸਾਲ ਦਾ ਵਰਕ ਐਕਸਪੀਰੀਅੰਸ ਤੁਹਾਡਾ ਡਿਪਲੋਮਾ ਤੋਂ ਬਾਅਦ। ਉਹ ਤੋਂ ਬਾਕੀ ਜਿਨ੍ਹਾਂ ਨੇ 10ਵੀਂ ਕੀਤੀ ਹੋਈ ਹੈ, ਉਹ ਉਸ ਬਾਰੇ ਇਹ 3 ਸਾਲ ਦਾ, ਜਿਹੜਾ 10ਵੀਂ ਕਰਕੇ ਡਿਪਲੋਮਾ ਕੀਤਾ, ਉਹਦੇ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਜਾਂ ਫਿਰ ਤੁਸੀਂ ਬੀਐਸਸੀ ਐਮਐਲਟੀ ਕੈਂਡੀਡੇਟਸ ਹੋਣਾ ਚਾਹੀਦਾ, ਉਸ ਵਾਸਤੇ ਐਕਸਪੀਰੀਅੰਸ ਦੀ ਨਹੀਂ ਲੋੜ। ਤੁਹਾਡਾ ਇਸ ਵਿੱਚ ਸਕਿੱਲ ਟੈਸਟ ਹੋਊਗਾ। ਸਕਿੱਲ ਟੈਸਟ ਵਿੱਚ ਬਾਇਓਕੈਮਿਸਟਰੀ, ਹੈਮਟੋਲੋਜੀ, ਯੂਰੀਨ ਐਨਾਲਾਈਜ਼, ਪੈਰਾਸਾਈਟੋਲੋਜੀ ਤੇ handling, troubleshooting of lab equipment ਦਾ, ਠੀਕ ਹੈ, ਜਿਹਦੇ ਵਿੱਚ cell counter, biochemistry, auto analyzer, electrolyte auto analyzer ਵਗੈਰਾ ਦਾ ਤੁਹਾਡਾ ਇਸ ਵਿੱਚ ਟੈਸਟ ਹੋਊਗਾ। ਸਿੱਧਾ ਰਿਟਨ ਟੈਸਟ ਨਹੀਂ ਹੋਣਾ, ਤੁਹਾਡਾ ਪ੍ਰੈਕਟੀਕਲ ਟੈਸਟ ਹੀ ਰਹਿਣ ਵਾਲਾ ਹੈ। ਉਸ ਤੋਂ ਬਾਅਦ ਹੈ ਜੀ ਮਲਟੀਪਰਪਸ ਹੈਲਥ ਵਰਕਰ ਫੀਮੇਲ ਦੀ ਵੈਕੈਂਸੀ। ਪਲੱਸ 2 ਪਾਸ ਕੈਂਡੀਡੇਟ ਹੋਣਾ ਚਾਹੀਦਾ ਵਿਦ ਮੈਡੀਕਲ, ਠੀਕ ਹੈ ਜੀ। ਪਲੱਸ 2 ਮੈਡੀਕਲ ਤੇ ਨਾਲ ਡਿਪਲੋਮਾ ਤੁਹਾਡਾ ਮਲਟੀਪਰਪਸ ਹੈਲਥ ਵਰਕਰ ਫੀਮੇਲ ਦਾ ਹੋਣਾ ਚਾਹੀਦਾ। ਰਜਿਸਟਰਡ ਹੋਣੇ ਚਾਹੀਦੇ ਹੋ ਪੰਜਾਬ ਨਰਸਿੰਗ ਕੌਂਸਲ ਨਾਲ ਤੁਸੀਂ। 2 ਸਾਲ ਦਾ ਐਕਸਪੀਰੀਅੰਸ, 18 ਤੋਂ 37 ਸਾਲ ਦੀ ਏਜ ਲਿਮਿਟ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਵੀ ਤੁਹਾਡਾ ਸਕਿੱਲ ਟੈਸਟ ਵਗੈਰਾ ਲਿਆ ਜਾਊਗਾ, ਜੋ ਕਿ ਇਸ ਦਾ ਵਿੱਚ ਕੋਈ ਨਹੀਂ ਮੈਂਸ਼ਨ ਕਿ ਵੀ ਕੀ ਟੈਸਟ ਲਿਆ ਜਾਊਗਾ। ਬਾਕੀ ਜੋ ਨਰਸਿੰਗ ਦੇ ਆਧਾਰ ਦੇ ਉੱਤੇ ਤੁਹਾਡਾ ਜੋ ਹੈ ਇਸ ਵਿੱਚ ਟੈਸਟ ਰਹਿਣ ਵਾਲਾ ਹੈ। ਸਟੋਰ ਕੀਪਰ ਵਾਸਤੇ ਕਿ ਕੋਈ ਵੀ ਗ੍ਰੈਜੂਏਟ ਕੈਂਡੀਡੇਟਸ ਅਤੇ 2 ਸਾਲ ਦੇ ਐਕਸਪੀਰੀਅੰਸ ਵਾਲੇ ਇਸ ਵਿੱਚ ਅਪਲਾਈ ਕਰ ਸਕਦੇ ਆ, ਜਾਂ ਫਿਰ ਪਲੱਸ 2 ਫਸਟ ਡਿਵੀਜ਼ਨ ਤੇ 2 ਸਾਲ ਦਾ ਸਟੋਰ ਕੀਪਿੰਗ ਤੇ ਮਟੀਰੀਅਲ ਮੈਨੇਜਮੈਂਟ ਦਾ ਤੁਹਾਡੇ ਕੋਲੇ ਕੋਰਸ ਹੋਣਾ ਚਾਹੀਦਾ। ਪੰਜਾਬੀ ਲੈਂਗੁਏਜ 10ਵੀਂ ਦੇ ਵਿੱਚ ਹੋਣੀ ਚਾਹੀਦੀ ਹੈ। ਵਰਕਿੰਗ ਐਕਸਪੀਰੀਅੰਸ ਤੁਹਾਡੇ ਕੋਲੇ ਕੰਪਿਊਟਰ ਤੇ ਹੋਣਾ ਚਾਹੀਦਾ।
ਤੇ ਜਿਹੜੇ ਕੈਂਡੀਡੇਟ ਐਕਸਪੀਰੀਅੰਸ ਦੇ ਵਿੱਚ ਲੈ ਕੇ ਆਉਣਗੇ, ਉਹਨਾਂ ਦਾ ਇੰਡੀਕੇਟ ਹੋਣਾ ਚਾਹੀਦਾ। ਸੀਪੀਐਫ, ਜੀਪੀਐਫ, ਪੀਐਫ ਤੇ ਈਐਸਆਈ ਨੰਬਰ ਤੁਹਾਡੇ ਇੰਡੀਕੇਟ ਦੇ ਜਿਨ੍ਹਾਂ ਕੋਲ ਐਕਸਪੀਰੀਅੰਸ ਹੈਗਾ ਦੇਣਗੇ, ਉਸ ਦੇ ਵਿੱਚ ਮੈਂਸ਼ਨ ਹੋਣਾ ਚਾਹੀਦਾ ਤੇ 18 ਤੋਂ 37 ਸਾਲ ਦੀ ਏਜ ਅਪਲਾਈ ਕਰ ਸਕਦੇ ਆ। ਏਜ ਰਿਲੈਕਸੇਸ਼ਨ ਇਸ ਵਿੱਚ ਤੁਹਾਨੂੰ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਸਾਰੀਆਂ ਪੋਸਟਾਂ ਦੇ ਵਿੱਚ ਮਿਲਣ ਵਾਲੀ ਹੈ ਜੀ। ਉਸ ਤੋਂ ਬਾਅਦ ਹੈ ਜੀ ਸਿਨੇਮਾ ਆਪਰੇਟਰ ਵਾਸਤੇ ਪਲੱਸ 2 ਪਾਸ ਹੋਣਾ ਚਾਹੀਦਾ candidate, diploma cinematography, film making, 3D animation ਤੇ ਵਿਜ਼ੂਅਲ ਇਫੈਕਟ ਦੇ ਵਿੱਚ ਹੋਣੀ ਚਾਹੀਦੀ ਹੈ, ਜਾਂ ਫਿਰ ਗ੍ਰੈਜੂਏਸ਼ਨ ਸਿਨੇਮਾਟੋਗ੍ਰਾਫੀ, ਫਿਲਮ ਮੇਕਿੰਗ ਤੇ 3D ਵਿੱਚ ਹੋਣੀ ਚਾਹੀਦੀ ਹੈ ਤੇ 10ਵੀਂ ਦੇ ਵਿੱਚ ਮੈਟ੍ਰਿਕ ਪਾਸ ਹੋਣਾ ਚਾਹੀਦਾ। ਏਜ 18 ਤੋਂ 37 ਸਾਲ ਸੇਮ ਸਾਰੀਆਂ ਪੋਸਟਾਂ ਦੇ ਵਿੱਚ ਰਹਿਣ ਵਾਲੀ ਹੈ। ਤੇ ਇਸ ਦਾ ਜੋ ਸਿਲੇਬਸ ਪ੍ਰੈਕਟੀਕਲ ਟੈਸਟ ਦਾ ਤੁਹਾਡਾ ਰਹਿਣਾ ਜੀ, ਸਿਨੇਮਟੋਗ੍ਰਾਫੀ ਦਾ ਸਟਿਲ ਫੋਟੋਗ੍ਰਾਫੀ ਵਗੈਰਾ ਆਉਣੀ ਚਾਹੀਦੀ ਹੈ, different format camera, zoom in, zoom in, script filming ਦਾ ਹੋਣਾ ਚਾਹੀਦਾ, ਰਿਸਰਚ ਇਨ ਸਕ੍ਰਿਪਟਿੰਗ ਵਗੈਰਾ ਦਾ ਹੋਣਾ ਚਾਹੀਦਾ, ਵੋਇਸ ਓਵਰ ਰਿਕਾਰਡਿੰਗ ਕਰਨੀ, ਟਰੈਕ ਸਾਊਂਡ ਵਗੈਰਾ ਹੋਣੀ ਚਾਹੀਦੀ ਹੈ, animation, 2D animation, 3D animation ਤੁਹਾਨੂੰ ਆਉਣੀ ਚਾਹੀਦੀ ਹੈ। ਬੱਸ ਕਲੀਨਰ ਦੀ ਵੈਕੈਂਸੀ ਹੈ ਜੀ। ਮੈਟ੍ਰਿਕ ਪਾਸ ਕੈਂਡੀਡੇਟਸ ਤੇ ਘੱਟੋ ਘੱਟ 5 ਸਾਲ ਦਾ ਐਕਸਪੀਰੀਅੰਸ ਬੱਸ ਹੈਲਪਰ ਜਾਂ ਕਲੀਨਰ ਦਾ ਕਿਸੇ ਵੀ ਗੌਰਮੈਂਟ, ਸੈਮੀ ਗੌਰਮੈਂਟ, ਸਟੇਟ ਜਾਂ ਵਿੱਚ ਯੂਨੀਵਰਸਿਟੀ ਵਿੱਚ ਕੰਮ ਕੀਤਾ ਹੋਇਆ ਹੋਣਾ ਚਾਹੀਦਾ। 18 ਤੋਂ 37 ਸਾਲ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਅਪਲਾਈ ਕਰਨ ਦੀ ਲਾਸਟ ਡੇਟ ਆਪਾਂ ਤੁਹਾਨੂੰ ਦੱਸਤਾ ਜੀ, 8/8/2025 ਤੱਕ ਅਪਲਾਈ ਕਰਨ ਦੀ ਲਾਸਟ ਡੇਟ ਆਨਲਾਈਨ ਤੇ ਆਫਲਾਈਨ ਅਪਲਾਈ ਕਰਨ ਦੀ ਲਾਸਟ ਡੇਟ 14 ਅਗਸਤ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਤੇ ਤੁਸੀਂ ਅਪਲਾਈ pau.edu ਦੀ ਵੈਬਸਾਈਟ ਤੇ ਜਾ ਕੇ ਆਨਲਾਈਨ ਅਪਲਾਈ ਤੁਸੀਂ ਕਰ ਸਕਦੇ ਹੋ। ਪੇ ਸਕੇਲ ਤੁਸੀਂ ਚੈੱਕ ਕਰ ਸਕਦੇ ਹੋ ਜੀ। ਗਰੁੱਪ ਡੀ ਦੀ ਵੈਕੈਂਸੀ ਵਾਸਤੇ 18,000 ਬੇਸਿਕ, ਗਰੁੱਪ ਸੀ ਵਾਸਤੇ 19,000 ਰੁਪਈਆ ਦੇ ਵਿੱਚ ਤੁਹਾਡਾ ਤੇ ਗਰੁੱਪ ਸੀ ਦੀ ਜੋ ਵੈਕੈਂਸੀ ਐਮਐਲਟੀ 21,700 ਜਾਂ ਕੈਮਰਾ ਰਿਕਾਰਡਰ ਦੀ 21,700 ਰਹਿਣ ਵਾਲੀ, ਐਮਐਲਟੀ ਦੀ 25,500। ਇਸੇ ਤਰ੍ਹਾਂ ਦਾ ਆਪਣਾ ਚੈੱਕ ਜ਼ਰੂਰ ਕਰ ਲਿਓ। ਨੋਟੀਫਿਕੇਸ਼ਨ ਤੁਸੀਂ ਪੀਏਯੂ ਦੀ ਵੈਬਸਾਈਟ ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।